ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰ ਫਿਰ ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਇੱਕ ਨਵੰਬਰ ਦਾ ਰੌਲਾ ਬਹੁਤ ਹੈ। ਇੱਕ ਨਵੰਬਰ ਨੂੰ ਕੈਨੇਡਾ ਨੇ ਰੂਲਸ ਅਪਡੇਟ ਕਰਨੇ ਨੇ, ਅਨਾਉਂਸ ਕਰਨੇ ਨੇ ਕਿ ਪੋਸਟ ਸਟੱਡੀ work ਪਰਮਿਟ ਕਿਸ ਤਰ੍ਹਾਂ ਦਿੱਤਾ ਜਾਣਾ ਹੈ ਭਵਿੱਖ 'ਚ ਵਿਦਿਆਰਥੀਆਂ ਨੂੰ। ਔਰ ਹੁਣ ਇੱਕ ਨਵੰਬਰ ਦੇ ਰੌਲੇ ਤੇ ਮੈਂ ਚਾਹੂੰਗਾ ਕਿ ਤੁਸੀਂ ਪੂਰੀ ਕਲੈਰਿਟੀ ਦਿਓ, ਕਿਉਂਕਿ ਦੋ ਤਰ੍ਹਾਂ ਦੇ ਵਿਦਿਆਰਥੀਆਂ ਨੂੰ ਖਤਰੇ ਨੇ। ਇੱਕ ਤਾਂ ਵਿਦਿਆਰਥੀ ਇਹ ਸੁਣਨਾ ਚਾਹ ਰਿਹਾ ਹੈ, ਸਮਝਣਾ ਚਾਹ ਰਿਹਾ ਹੈ ਕਿ ਉਸ ਨੂੰ post study work work permit ਮਿਲੇਗਾ ਜਾਂ ਨਹੀਂ ਮਿਲੇਗਾ। ਦੂਸਰਾ ਵਿਦਿਆਰਥੀ ਇਹ ਸਮਝਣਾ ਚਾਹ ਰਹੇ ਨੇ, ਜਿਹੜੇ ਕੈਨੇਡਾ 'ਚ ਨੇ, ਕਿ ਉਹਨਾਂ ਨੂੰ ਕੋਈ ਫਾਇਦਾ ਹੋਏਗਾ ਜਾਂ ਨਹੀਂ ਹੋਏਗਾ।
ਤੇ ਬਿਲਕੁਲ ਸਰ, ਤੇ ਅੱਜ ਦੱਸ ਦਵਾਂ ਕਿ ਇੱਕ ਨਵੰਬਰ ਦੋ ਹਜ਼ਾਰ ਜਿਹੜਾ ਕਿ ਚੌਵੀ ਆ, it's a deadline, ਉਸ ਤੋਂ ਪਹਿਲਾਂ ਹੀ ਅਪਡੇਟ ਆ ਜਾਣਾ। ਹਾਂ, ਇਹ ਜਿਹੜਾ ਇਹ ਅਪਡੇਟ ਆ ਨਾ, ਬਹੁਤ ਸਾਰੇ ਪੇਰੈਂਟਸ ਬੱਚਿਆਂ ਦੇ ਇਸ ਵੇਲੇ ਤਾਂ ਮੈਂ ਕਹੂੰਗਾ ਸਾਹ ਸੁੱਕੇ ਹੋਏ ਆ ਕਿ ਡਰ ਰਿਹਾ ਹੈਗਾ ਵਾ ਕਿ ਸਾਡੇ ਨਾਲ ਕੀ ਬਣੂਗਾ। ਤੇ ਬਟ ਹਾਂ, ਇੱਥੇ ਪਹਿਲਾਂ ਹੀ ਕਲੈਰਿਟੀ ਆ ਚੁੱਕੀ ਆ, ਤੇ ਨਹੀਂ ਵੀ ਆਈ ਹੁੰਦੀ, ਇਹ ਚੀਜ਼ ਪੱਕਾ ਹੀ ਹੈਗਾ ਵਾ ਕਿ ਕਦੀ ਵੀ ਕੋਈ ਵੀ ਸਰਕਾਰ ਕੋਈ ਵੀ ਅਪਡੇਟ ਜਿਹੜਾ ਕਿ ਜਦ ਜਿਸ ਦਿਨ ਬੋਲਣ ਉਸ ਦਿਨ ਤੋਂ ਲਾਗੂ ਹੁੰਦਾ ਤੇ ਉਹ ਨਵਿਆਂ ਲਈ ਲਾਗੂ ਹੁੰਦਾ। ਸੋ ਜਿਹੜੇ ਤਾਂ ਨਾ ਬੱਚੇ ਇੱਕ ਕੈਟਾਗਰੀ ਆ, ਬਹੁਤ ਵੀਡੀਓ 'ਚ ਕਮੈਂਟ ਕਰਦੇ ਆ ਕਿ ਨਾ ਆਹ ਵਾਲੇ ਕੋਰਸ ਆਜੂ, ਵਰਕ ਪਰਮਿਟ ਮਿਲ ਜੂ, ਆਹ ਵਾਲਾ ਕੋਰਸ ਇਦਾਂ ਮੈਂ ਪੜ੍ਹ ਰਿਹਾ, ਮੈਂ ਸ਼ੁਰੂ ਕੀਤਾ ਜਾਂ ਮੈਂ ਜੇ ਸ਼ੁਰੂ ਕਰਨਾ, ਜਾਂ ਮੇਰੇ ਇੱਕ ਸਮੈਸਟਰ ਰਹਿ ਗਿਆ, ਦੋ ਸਮੈਸਟਰ ਰਹਿ ਗਿਆ। ਇਹ ਤੇ ਪੂਰੀ ਕਲੈਰਿਟੀ ਜਿਹੜੀ ਕੀ ਆ ਆਈ ਚੁੱਕੀ ਆ, ਆਉਣ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਜਿਹੜਾ ਵੀ ਬੱਚਾ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਫਾਈਲ ਐਮਬੈਸੀ 'ਚ ਲਾ ਦੂ visa, ਜਾਂ ਆਇਆ ਹੋਇਆ ਜਾਂ ਪੜ੍ਹ ਰਿਹਾ, ਪੜ੍ਹਾਈ ਖਤਮ ਹੋਣ ਵਾਲੀ, ਵਾਟਸੋਐਵਰ, ਉਹ ਪੁਰਾਣੇ ਰੂਲਸ ਦੇ ਹਿਸਾਬ ਨਾਲ ਹੀ ਆ। ਵਾਟਸੋਐਵਰ ਜਿਹੜਾ ਮਰਜ਼ੀ ਉਹਦਾ ਕੋਰਸ ਹੋਵੇ, ਉਹਨੂੰ ਪੋਸਟ ਗ੍ਰੈਜੂਏਟ work ਪਰਮਿਟ ਦਾ ਮਿਲਣਾ ਹੀ ਮਿਲਣਾ। ਸੋ ਬੇਫਿਕਰ ਹੋ ਕੇ ਨਿਸ਼ਚਿੰਤ ਹੋ ਜਾਓ, ਸਿਰਫ ਫੋਕਸ ਕਰੋ ਆਪਣੀ ਪੜ੍ਹਾਈ ਤੇ। ਕਿਤੇ ਇਸ ਟੈਨਸ਼ਨ ਦਾ ਸਾਨੂੰ ਬਹਾਨਾ ਨਾ ਮਿਲ ਜੇ, ਉਦੋਂ ਮੈਨੂੰ ਟੈਨਸ਼ਨ ਹੋ ਗਈ ਸੀ, ਮੈਂ ਪੜ੍ਹਿਆ ਨਹੀਂ, ਮੇਰੇ ਨੰਬਰ ਘੱਟ ਆ ਗਏ ਆ। ਸੋ ਜੇ ਨੰਬਰ ਘੱਟ ਆਏ, ਉਹਦਾ ਹੱਲ ਨਹੀਂ ਹੈਗਾ, ਉਹ ਤੁਹਾਨੂੰ ਅੱਗੇ ਜਾ ਕੇ ਜ਼ਰੂਰ ਫਸਾਏਗਾ, ਬਟ ਹਾਂ ਤੁਹਾਡੇ ਵਰਕ ਪਰਮਿਟ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਦੂਜੀ ਗੱਲ ਇੱਕ ਹੋਰ ਕਹਿ ਦੇਵਾਂ, ਇਸ ਵੇਲੇ ਨਾ ਬੱਚੇ ਕੋਈ ਨਾ ਸਰ ਇਹਦੇ 'ਚ ਗੁੱਡ ਨਿਊਜ਼ ਸਰ ਇਹ ਵੀ ਦੱਸ ਦਵਾਂ, ਪਹਿਲਾਂ ਹੀ ਆਪਾਂ ਪ੍ਰੋਟੈਕਟ ਕਰਦੇ, ਪੰਜ ਸਾਲ ਦਾ ਵੀ ਵਰਕ ਪਰਮਿਟ ਸਰ ਮਿਲ ਸਕਦਾ, ਇਹ ਵੀ ਵਧਣਾ ਸਰ ਚੀਜ਼ਾਂ ਦਾ। ਆਉਣ ਵਾਲੇ ਜਿਹੜੀਆਂ ਆਕੂਪੇਸ਼ਨ ਡਿਮਾਂਡ ਆ, ਉਹ ਇਹ ਬੱਚਿਆਂ ਲਈ ਗੁੱਡ ਨਿਊਜ਼ ਆਉਣ ਵਾਲੀ ਆ। ਸੋ ਕੱਲੇ ਕਿਤੇ ਹਮੇਸ਼ਾ ਕੈਨੇਡਾ ਝਟਕਾ ਨਹੀਂ ਦਿੰਦਾ, ਤੇ ਮੈਂ ਕੈਨੇਡਾ ਹਮੇਸ਼ਾ ਗੁੱਡ ਨਿਊਜ਼ ਵੀ ਦਿੰਦਾ ਵਾ। ਤੇ ਇੱਕ ਨਾਲ ਮੈਂ ਹੋਰ ਰਿਲੇਟ ਕਰਨਾ, ਕਈ ਬੱਚੇ ਨਾ ਕਈ ਕੋਰਸਸ ਦੇ ਵਿੱਚ ਗਏ ਆ, ਅੱਜ ਨਾਂ ਵੀ ਲੈ ਦਿੰਦਾ, general art and science business ਵਾਲੇ ਬੱਚੇ ਕੋਰਸਸ, ਐਸੋਸੀਏਟ ਡਿਗਰੀ ਵਾਲੇ ਹੈਗੇ ਆ, ਉਹਨਾਂ ਨੂੰ ਨਾ ਇੱਕ ਉਹ ਵੀਡੀਓਜ਼ ਦੇ ਵਿੱਚ ਕਈਆਂ ਨੇ ਨਾ ਸਾਫ਼ ਹੀ ਤਰੀਕੇ ਨਾਲ ਕਿਹਾ। ਸੋ ਇਸ ਵੇਲੇ ਨਾ ਵੀਡੀਓਜ਼ ਇੰਨੀ ਕਿ ਬੱਚੇ ਕੋਲ ਆਪਸ਼ਨਸ ਹੋ ਗਈਆਂ, ਕਨਫਿਊਜ਼ਨ ਆ ਕਿ ਕੀ ਕਿਹੜਾ ਬੰਦਾ ਸਹੀ ਆ, ਕਿਹੜਾ ਬੰਦਾ ਗਲਤ ਆ। ਹੁਣ ਇਸ ਵੇਲੇ ਬੜੀ ਕਨਫਿਊਜ਼ਨ ਆ ਕਿ ਜਦੋਂ ਵੀ ਉਹ ਕੋਈ ਵੀਡੀਓ ਦੇਖਦਾ, ਸਾਹਮਣੇ ਆਉਂਦਾ, ਉਹ ਬੰਦਾ ਪੜ੍ਹਨ ਕਿਤਾਬ ਖੋਲ੍ਹਦਾ ਤਾਂ ਢੇਰੀ ਢਾਹ ਕੇ ਬੈਠਾ ਹੁੰਦਾ ਆਪਣੀ ਕਿ ਯਾਰ ਆਹ ਕੀ ਹੋ ਗਿਆ, ਮੈਂ ਜੇ ਪੜ੍ਹ ਲਿਆ ਮੇਰਾ ਤਾਂ ਵੇਸਟ ਆ। ਤੇ ਅੱਜ ਮੈਂ ਪਹਿਲਾਂ ਹੀ ਕਹਿ ਦੇਵਾਂ, ਵਰਕ ਪਰਮਿਟ ਦੀ ਪ੍ਰੋਬਲਮ ਨਹੀਂ। ਦੂਜੀ ਗੱਲ ਆ, ਜੋ ਮੇਰਾ ਜ਼ਾਤੀ ਜ਼ਿੰਦਗੀ ਦਾ ਤਜਰਬਾ, ਪੜ੍ਹਾਈ ਦੇ ਨਾਲੋਂ ਮੈਟਰ ਕਰਦਾ ਤੁਸੀਂ ਕਿੰਨੀ ਸ਼ਿੱਦਤ ਨਾਲ ਉਹ ਪੜ੍ਹਾਈ ਕੀਤੀ ਆ।
ਨੰਬਰਾਂ ਮਤਲਬ ਕੀ ਕਹੂੰਗਾ ਕਿ ਕਿਹੜਾ ਕੋਰਸ ਦੇ ਨਾਲੋਂ ਕਿਹੜੀ ਕਿੰਨੀ ਸ਼ਿੱਦਤ ਨਾਲ ਕੀਤੀ ਆ। ਜਿਵੇਂ ਇੰਡੀਆ ਦੀ ਐਗਜ਼ਾਮਪਲ ਲਾ ਦੇਵਾਂ ਨਾ ਸਰ, ਜਿੰਨੇ ਮੋਸਟਲੀ ਆਈਏਐਸ ਆਫੀਸਰਸ ਹੁੰਦੇ, ਪੀਸੀਐਸ ਹੁੰਦੇ, ਹਾਈ ਰੈਂਕ ਆਫੀਸਰਸ ਹੁੰਦੇ ਨਾ, ਆਰਟਸ ਵਾਲੇ ਸਟੂਡੈਂਟ ਹੁੰਦੇ ਆ। ਸੋ ਜਿੱਦਾਂ ਕਿ ਇੰਡੀਆ ਦੇ ਵਿੱਚ ਇੱਕ ਹੁੰਦਾ ਨਾ ਉਹ ਟੈਗ ਲੈਣਾ, ਮੈਡੀਕਲ ਰੱਖਣਾ, ਨਾਨ ਮੈਡੀਕਲ ਰੱਖਣਾ, ਰਿਸ਼ਤੇਦਾਰਾਂ ਨੂੰ ਦੱਸਣਾ, ਸਰੀਕੇ 'ਚ ਦੱਸਣਾ ਕਿ ਅਸੀਂ ਇਹ ਚੀਜ਼ ਕੀਤੀ ਆ। ਸੋ ਦਿਖਾਵੇ ਨਾਲੋਂ ਮੈਟਰ ਕਰਦਾ ਤੁਸੀਂ ਕੀਤਾ ਕੀ ਹੈਗਾ। ਆਰਟਸ ਜੇ ਕੀਤੀ ਆ, ਆਰਟਸ ਕਿੰਨੇ ਵਧੀਆ ਵੱਡੇ ਨੰਬਰਾਂ ਨਾਲ ਕੀਤੀ ਆ। ਸੋ ਚਾਹੇ ਇਹ ਜਨਰਲ ਜਿਹੜੇ ਕਿ ਆ ਆਰਟਸ ਐਂਡ ਸਾਇੰਸ ਵਾਲੇ ਆ, ਬਿਜ਼ਨਸ ਵਾਲੇ ਬੱਚੇ, ਐਸੋਸੀਏਟ ਡਿਗਰੀ ਆ, ਵਧੀਆ ਕੋਰਸਸ ਹੈ, ਬੜਾ ਕੋਈ ਟੈਨਸ਼ਨ ਨਹੀਂ। ਮੈਂ ਇਹਨਾਂ ਦੇ ਹਮੇਸ਼ਾ ਫੇਵਰ 'ਚ ਰਿਹਾ ਕਿਉਂਕਿ ਇਹ ਇਹ ਜਿਹੜੇ ਕੋਰਸਸ ਆ ਨਾ, ਤੁਹਾਨੂੰ ਡਿਗਰੀ ਵੱਲ ਨੂੰ ਲੈ ਕੇ ਜਾਂਦੇ ਆ ਤੇ ਕ੍ਰੈਡਿਟ ਐਸੋਸੀਏਟ ਡਿਗਰੀ ਦੇ ਹੰਡਰਡ ਪਰਸੈਂਟ ਟ੍ਰਾਂਸਫਰ ਹੁੰਦੇ, ਤੀਸਰੇ ਸਾਲ 'ਚ ਟ੍ਰਾਂਸਫਰ ਹੁੰਦੀ। ਸੋ ਤੁਹਾਡਾ ਇੱਕ ਲੈਵਲ ਅਬਵ ਹੁੰਦਾ, ਇਹ ਸਾਰੀ ਭੀੜ ਤੋਂ ਹੋਊਗਾ। ਸੋ ਇਹ ਬੈਨੀਫਿਟ ਆ। ਤਾਂ ਸਭ ਤੋਂ ਜ਼ਿਆਦਾ ਮੈਟਰ ਕਰਦਾ ਤੁਸੀਂ ਕਿੰਨੀ ਸ਼ਿੱਦਤ ਨਾਲ, ਕਿੰਨੇ ਵਧੀਆ ਨੰਬਰਸ ਲੈ ਕੇ, ਤੁਸੀਂ ਕਿੰਨੀ ਵਧੀਆ ਜੀਪੀਏ ਲੈ ਕੇ ਜਿਹੜੇ ਕਿ ਤੁਸੀਂ ਪਾਸ ਆਊਟ ਹੁੰਦੇ ਆ, ਉਹ ਤੈਅ ਕਰੇਗਾ ਤੁਹਾਡਾ ਫਿਊਚਰ, ਨਾ ਕਿ ਮੈਂ ਇੱਕ ਕੋਰਸ ਕੀਤਾ ਜੀ, ਮੇਰੇ ਲਈ ਜੌਬ ਵਾਲਾ ਤਿਆਰ ਹੋਊਗਾ। ਸੋ ਇੱਕ ਮੈਂ ਜੌਬ ਦੀ ਵੀ ਇੱਥੇ ਗੱਲ ਕਰਦਾ, ਕਈ ਪੇਰੈਂਟਸ ਆਉਂਦੇ ਆ ਕਿ ਸਾਡੇ ਬੱਚੇ ਨੇ ਕੰਪਿਊਟਰ ਕਰ ਲਿਆ, ਜੇ ਕਿਤੇ ਉਦੋਂ ਮਕੈਨੀਕਲ ਦਾ ਕੋਈ ਕੋਰਸ ਲਿਆ ਹੁੰਦਾ ਤਾਂ ਸ਼ਾਇਦ ਆਹ ਹੋ ਜਾਂਦਾ, ਸ਼ਾਇਦ ਉਹ ਹੋ ਜਾਂਦਾ। ਤੇ ਮੈਂ ਪੇਰੈਂਟਸ ਨੂੰ ਕਹਿੰਦਾ ਹੁੰਦਾ, ਸਰਦਾਰ ਜੀ, ਜਦੋਂ ਤੁਹਾਡੀ ਪੜ੍ਹਾਈ ਖਤਮ ਹੋਈ ਸੀ ਕਿ ਤੁਹਾਨੂੰ ਪਹਿਲੇ ਦਿਨ ਹੀ ਜੌਬ ਲੱਭ ਗਈ ਸੀ? ਕਿਉਂਕਿ ਪਲੇਸਮੈਂਟ ਤਾਂ ਸਾਰਿਆਂ ਦੀ ਤਾਂ ਨਹੀਂ ਹੁੰਦੀ ਨਾ, ਔਨ ਔਨ ਕੈਂਪਸ ਜਿਹੜੀਆਂ ਪਲੇਸਮੈਂਟ ਆ, ਸੋ ਟਾਈਮ ਲੱਗਦਾ ਨਾ। ਸੋ ਆਪਣੇ ਬੱਚੇ ਨੂੰ ਮੋਟੀਵੇਟ ਕਰ, ਬੇਟਾ ਸਿਰਫ ਅਪਲਾਈ ਕਰਦਾ ਰਹਿ, ਬਟ ਹਾਂ ਆਪਣਾ ਫੋਕਸ ਰੱਖ, ਰੈਲੇਵੈਂਸੀ ਨਹੀਂ ਛੱਡਣੀ। ਜਿਹੜੇ ਸਾਡੇ ਮੋਸਟਲੀ ਬੱਚੇ ਇਸ ਵੇਲੇ ਜੇ ਤੰਗ ਆ, ਇਸ ਵੇਲੇ ਉਹ ਪ੍ਰੋਟੈਸਟ ਵਿੱਚ ਆ, ਇਸ ਵੇਲੇ ਉਹਨਾਂ ਨੂੰ ਡਰ ਲੱਗ ਰਿਹਾ ਕਿ ਉਹਨਾਂ ਦਾ ਕੁਝ ਨਹੀਂ ਬਣਿਆ, ਉਹ ਖਰਾਬ ਹੋ ਗਏ। ਉਹਨਾਂ ਦਾ ਸਰ ਇੱਕ ਮੇਨ ਵੱਡਾ ਰੀਜ਼ਨ ਪਤਾ ਕੀ ਆ? ਉਹਨਾਂ ਨੇ ਆਪਣੀ ਪੜ੍ਹਾਈ ਦੇ ਨਾਲ ਰਲਦਾ ਮਿਲਦਾ ਕੰਮ ਹੀ ਨਹੀਂ ਕੀਤਾ, ਆਪਣੀ ਫੀਲਡ ਦੇ ਵਿੱਚ ਆਏ ਹੀ ਨਹੀਂ ਹੈਗੇ। ਸੋ ਇਹ ਵੀ ਸਾਡਾ ਵੱਡਾ ਡਰਾਬੈਕ ਹੈ ਜਿਹਦੀ ਗੱਲ ਨਹੀਂ ਕੀਤੀ ਜਾਂਦੀ। ਸਿਰਫ ਅਸੀਂ ਤਾਂ ਸਿਰਫ ਇਕੱਠ ਦਿਖਾ ਕੇ, ਰੌਲਾ ਪਾ ਕੇ ਕਹਿ ਰਹੇ ਕਿ ਬਸ ਸਭ ਕੁਝ ਖਤਮ, ਸੱਤਿਆਨਾਸ਼ ਹੋ ਗਿਆ, ਹੁਣ ਨਹੀਂ ਕੁਝ ਬਚਿਆ। ਉਹ ਯਾਰ ਸਭ ਕੁਝ ਬਚਿਆ ਹੋਇਆ, ਸਿਰਫ ਗੱਲ ਕੀ ਹੈਗਾ ਵਾ, ਹੁਣ ਕੈਨੇਡਾ ਵੀ ਚਾਹੁੰਦਾ ਵਾ ਕਿ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਬਣੇ, ਕਿਉਂਕਿ ਤੁਹਾਡੇ ਹੀ ਬੱਚੇ ਉਹਨਾਂ ਦਾ ਫਿਊਚਰ ਹੈ, ਤੁਹਾਡੇ ਹੀ ਬੱਚਿਆਂ ਨੇ ਉਹਨਾਂ ਦਾ ਜਿਹੜਾ ਹੁਣ ਅੱਗੇ ਕੈਨੇਡਾ ਦਾ ਜਿਹੜੀ ਆਉਣ ਵਾਲੀ ਜ਼ਿੰਦਗੀ ਹੈ, ਟਾਈਮ ਤੈਅ ਕਰਨਾ। ਸੋ ਉਹਦਾ ਆਪਣੇ ਵਾਸਤੇ ਵਧੀਆ ਕਰ ਰਹੇ ਤੇ ਉਹਦਾ ਫਾਇਦਾ ਤੁਹਾਡੇ ਜਿਹੜੇ ਹੁਣ ਬੱਚੇ ਜਾਣਗੇ ਜਾਂ ਜਾਂ ਪੜ੍ਹ ਰਹੇ ਆ ਇਸ ਵੇਲੇ, ਜਾਂ ਜਿਹੜੇ ਬੱਚਿਆਂ ਨੇ ਹਜੇ ਕੋਲ ਮੌਕਾ ਹੈਗਾ ਸਾਂਭਣ ਦਾ, ਉਹ ਆਪਣੇ ਆਪ ਨੂੰ ਸਾਂਭ ਕੇ ਆਪਣੀ ਜ਼ਿੰਦਗੀ ਅੱਜ ਵੀ ਜਿਹੜੀ ਬਣਾ ਸਕਦੇ ਆ। ਸੋ ਇੱਕ ਨਵੰਬਰ ਤੋਂ ਜਿਹੜਾ ਪਹਿਲੋਂ ਅਪਡੇਟ ਆਉਣਾ, ਉਹ ਤਾਂ ਬਿਲਕੁਲ ਹੰਡਰਡ ਪਰਸੈਂਟ ਨਵਿਆਂ ਬੱਚਿਆਂ ਲਈ ਮੈਂ ਨਜ਼ਾਰੇ ਵਾਲਾ ਆਉਣਾ ਹੈਗਾ। ਸੋ ਉਹਦੇ ਲਈ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਜਿਹੜੇ ਬੱਚੇ ਪੜ੍ਹ ਰਹੇ ਉਹ ਵੀ ਮੈਂ ਤਾਂ ਕਹੂੰਗਾ ਬਲੈਸਿੰਗਸ ਆ and good luck to all. ਨੰਬਰਾਂ ਦੇ ਵਿੱਚ ਕਮੀ ਨਾ ਰਹਿ ਜੇ। ਪੇਰੈਂਟਸ ਨੂੰ ਕਹੂੰਗਾ ਆਪਣੇ ਬੱਚਿਆਂ ਨੂੰ ਇੱਕ ਸਵਾਲ ਪੱਕਾ ਹੀ ਰੱਖ ਲਿਓ, ਜਦੋਂ ਵੀ ਫੋਨ ਤੇ ਪੁੱਛਦੇ ਨਾ ਬੱਚਾ ਕਹਿੰਦਾ ਪਾਸ ਹੋ ਗਿਆ ਡੈਡੀ, ਇੰਨੇ ਮੈਂ ਵਧੀਆ ਨੰਬਰਾਂ ਨਾਲ ਪਾਸ। ਵਧੀਆ ਨੰਬਰ ਨਹੀਂ, ਜੀਪੀਏ ਕਿੰਨੀ ਆਈ ਆ, ਮੈਂ ਜੀਪੀਏ ਜ਼ਰੂਰ ਪੁੱਛਣੀ ਤੁਸੀਂ ਸ਼ੁਰੂ ਕਰ ਦਿਓ। ਚਾਹੇ ਅੱਜ ਮੈਨੂੰ ਬੱਚੇ ਗਾਲਾਂ ਹੀ ਕੱਢਣ, ਇਹ ਕੀ ਮੇਰੇ ਮਾਪਿਆਂ ਨੂੰ ਸਿਖਾਤਾ ਇਹਨੇ ਬੰਦੇ ਨੇ। ਜੀਪੀਏ ਪੁੱਛਣੀ ਸ਼ੁਰੂ ਕਰ ਦਿਓ, ਕਿਉਂਕਿ ਪੰਜ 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 ਦਾ ਜੋ ਟੋਟਲ ਹੁੰਦੀ, ਪੰਜ ਜੋ ਦੋ ਵਾਲਾ ਜਿਹੜਾ ਉੱਥੇ ਪਾਸ ਹੁੰਦਾ ਵਾ, ਸੋ ਮੈਟਰ ਕਰਦੀ ਕਿੰਨੇ ਜ਼ਿਆਦਾ ਆਏ ਆ। ਜਿੰਨੀ ਜ਼ਿਆਦਾ ਉਹਦੀ ਜੀਪੀਏ ਆਊਗੀ, ਤਿੰਨ, ਸਾਢੇ ਤਿੰਨ, ਚਾਰ ਦੇ ਲਾਗੇ ਆਊਗਾ, ਸਮਝ ਲਓ ਬੱਚਾ ਖੱਟ ਕੇ ਗਿਆ ਉੱਥੇ। ਇਹ ਚੀਜ਼ ਬਹੁਤ ਜ਼ਿਆਦਾ ਮੈਟਰ ਕਰੇਗੀ। ਆਪਾਂ ਕਹਿੰਦੇ ਉੱਥੇ ਪਾਰਟ ਟਾਈਮ ਕੰਮ ਦੀ ਬਹੁਤ ਪ੍ਰੋਬਲਮ ਆ, ਬੱਚੇ ਦਿਖਾ ਸਕਦਾ ਤੁਹਾਨੂੰ ਇੱਥੇ ਬੱਚਿਆਂ ਨੇ ਇੱਕ ਇੱਕ ਸਾਲ ਪੜ੍ਹ ਕੇ ਦੂਜੇ ਇੰਨੀ ਵਧੀਆ ਜੀਪੀਏ ਲਈ ਕਿ ਦੂਜੇ ਸਾਲ ਦੀ ਸੱਤਰ ਪਰਸੈਂਟ ਸਕਾਲਰਸ਼ਿਪ ਵੀ ਲਈ ਹੋਈ ਬੱਚਿਆਂ ਨੇ ਸਰ।
ਜੋ ਕਿ ਛੋਟੀ ਅਮਾਉਂਟ ਨਹੀਂ ਹੈਗੀ, ਜਿਹੜੀ ਕਿ ਸਤਾਰਾਂ ਅਠਾਰਾਂ ਹਜ਼ਾਰ, ਵੀਹ ਹਜ਼ਾਰ ਡਾਲਰ, ਜੇ ਮੈਂ ਕਹਿੰਦਾ ਜੇ ਅਠਾਰਾਂ ਹਜ਼ਾਰ ਡਾਲਰ ਵੀ ਫੀਸ ਆ, ਸੱਤਰ ਪਰਸੈਂਟ ਤੁਸੀਂ ਉਹਦਾ ਕੱਢ ਲਓ, ਕਿੰਨੀ ਕੁ ਜ਼ਿਆਦਾ ਸਕਾਲਰਸ਼ਿਪ ਬੱਚਿਆਂ ਨੇ ਅਟੇਨ ਕੀਤੀ ਆਪਣੀ ਮਿਹਨਤ ਨਾਲ ਉੱਥੇ ਪੜ੍ਹ ਕੇ। ਸੋ ਜੇ ਕੰਮ ਘੱਟ ਆ, ਪੜ੍ਹਾਈ ਵੱਲ ਨੂੰ ਫੋਕਸ ਲਾ ਦਿਓ। ਤੇ ਬਾਕੀ ਜਿੱਦਾਂ ਇੱਕ ਹੁਣ ਤਾਂ ਅੱਜ ਇਸ ਵੇਲੇ ਡੱਲਾ ਸਰ ਦੇ ਵੀ ਉਹ ਡਾਇਲੌਗ ਸੀਗਾ ਬੜਾ, ਮੈਂ ਤਾਂ ਕਹੂੰਗਾ ਇਸ ਵੇਲੇ ਸੱਚਾਈ ਵੀ ਆ, ਜੇ ਅਸੀਂ ਕੈਨੇਡਾ ਦੀ ਪੜ੍ਹਾਈ ਨੂੰ ਪਿਆਰ ਨਹੀਂ ਕਰਾਂਗੇ, ਜੇ ਅਸੀਂ ਕੈਨੇਡਾ ਦੀ ਪੜ੍ਹਾਈ ਨੂੰ ਅਡੈਪਟ ਨਹੀਂ ਕਰਾਂਗੇ, ਤੇ ਕੈਨੇਡਾ ਵੀ ਉਹ ਬੱਚਿਆਂ ਨੂੰ ਅਡੈਪਟ ਨਹੀਂ ਕਰੇਗਾ ਜੋ ਉਹਨਾਂ ਦੀ ਪੜ੍ਹਾਈ ਨੂੰ ਅਡੈਪਟ ਨਹੀਂ ਕਰਦਾ। ਤੇ ਅੱਜ ਇੱਕ ਹੋਰ ਦੱਸ ਦੇਵਾਂ, ਕੈਨੇਡਾ ਦੀ ਪੜ੍ਹਾਈ ਦੁਨੀਆ ਦੀ ਸਾਰੀਆਂ ਪੜ੍ਹਾਈਆਂ ਨਾਲੋਂ ਸੌਖੀ ਹੈ। ਇਹ ਫੈਕਟ ਆ ਚੀਜ਼ ਹੈ। ਜੇ ਅਸੀਂ ਇਹ ਨਹੀਂ ਪੜ੍ਹ ਸਕਦੇ, ਸੋ ਮੀਨਸ ਕਿਤੇ ਨਾ ਕਿਤੇ ਆਪਾਂ ਸਟੂਡੈਂਟ visa ਦੇ ਹੱਕਦਾਰ ਨਹੀਂ ਹੈਗੇ। ਸੋ ਆਪਣੇ ਬੱਚਿਆਂ ਨੂੰ work ਪਰਮਿਟ ਦੇ ਇੱਥੋਂ ਐਕਸਪੀਰੀਅੰਸ ਲੈ ਕੇ ਭੇਜੋ, ਉਹ ਤੁਹਾਡੇ ਵਧੀਆ। ਸੋ ਮੀਨ ਸਟੂਡੈਂਟ visa ਤੁਹਾਡੀ ਸਹੀ ਕੈਟਾਗਰੀ ਨਹੀਂ ਹੈਗੀ ਜੇ ਤੁਹਾਡਾ ਬੱਚਾ ਦੁਨੀਆ ਦੀ ਸਭ ਤੋਂ ਸੌਖੀ ਪੜ੍ਹਾਈ ਕਰਨ ਦੇ ਵਿੱਚ ਉਹਨੂੰ ਡਰ ਲੱਗ ਰਿਹਾ ਜੋ ਅਟੇਨ ਨਹੀਂ ਕਰ ਰਿਹਾ। ਇਹ ਹੈਗੀ ਆ ਕੌੜੀ ਸੱਚਾਈ ਸਰ।
ਬਿਲਕੁਲ ਜੀ, ਸੋ ਪੂਰੀ ਕਲੈਰਿਟੀ ਤੀਰਥ ਜੀ ਨੇ ਦਿੱਤੀ ਹੈ। ਕੋਈ ਕਨਫਿਊਜ਼ਨ ਹੈ ਤੇ ਤੀਰਥ ਜੀ ਦੇ ਨਾਲ ਗੱਲ ਕਰੋ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ ਜੀ।